ਮੌਲਿਓ ਸੋਏ, ਜਿਤ ਮੌਲੀਐ ਸਭ ਮੌਲੀਐ, ਤਿਸ ਹੈ ਨ ਮੌਲਿਓ ਕੋ, ਤਿਸੈ ਨਾ ਮੌਲਿਓ ਕੋ।
ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ। ਜਿਨ ਕੈ ਕੰਤ ਦੇਸਾ ਪੁਰੀ, ਸੇ ਅਹਨਸ ਫਿਰੈ ਜਲੰਤ। ਹੈ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ। ਨੇ ਓਟਿਓ ਕੀ ਓਟ, ਨੇ ਆਸਰਿਓ ਕੀ ਆਸਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਮੌਲੀ ਧਰਤੀ ਮੋਲਿਆ ਆਕਾਸ਼, ਮੌਲੀ ਧਰਤੀ ਮੋਲਿਆ ਆਕਾਸ਼, ਮੌਲੀ ਧਰਤੀ ਮੋਲਿਆ ਆਕਾਸ਼, ਮੌਲੀ ਧਰਤੀ ਮੋਲਿਆ ਆਕਾਸ਼, ਮੌਲੀ ਧਰਤੀ ਮੋਲਿਆ ਆਕਾਸ਼। ਕਟ ਕਟ ਮੋਲਿਆ ਆਤਮ ਪਰਗਾਸ।
ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼। ਰਾਜਾ ਰਾਮ ਮੋਲਿਆ ਅਨੰਤ ਪਾਏ, ਰਾਜਾ ਰਾਮ ਮੌਲਿਆ ਅਨੰਤ ਪਾਏ। ਜੈ ਦੇਖੋ ਤੈ ਰਹਿਆ ਸਮਾਏ, ਜੈ ਦੇਖੋ ਤੈ ਰਹਿਆ ਸਮਾਏ, ਜੈ ਦੇਖੋ ਤੈ ਰਹਿਆ ਸਮਾਏ, ਜੈ ਦੇਖੋ ਤੈ ਰਹਿਆ ਸਮਾਏ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼। ਦੁਤੀਆ ਮੌਲੇ ਚਾਰ ਵੇਦ,
ਚਾਰ ਦੁਤੀਆ ਮੋ ਦੁਤੀਆ ਮੋ ਮੌਲੇ ਦੁਤੀਆ ਮੌਲੇ
ਚਾਰ ਵੇਦ। ਸਿਮਰਤ ਮੋਲੀ ਸੋ ਕਤੇਬ, ਸਿਮਰਤ ਮੋਲੀ ਸੋ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ, ਸ਼ੰਕਰ ਮੌਲਿਓ ਜੋਗ ਧਿਆਨ। ਕਬੀਰ ਕੋ ਸੁਆਮੀ ਸਭ ਸਮਾਨ, ਕਬੀਰ ਕੋ ਸੁਆਮੀ ਸਭ ਸਮਾਨ, ਕਬੀਰ ਕੋ ਸੁਆਮੀ ਸਮਾਨ। ਕਬੀਰ ਕੋ ਸੁਆਮੀ ਸਭ ਸਮਾਨ। ਮੋਲੀ ਧਰਤੀ ਮੋਲਿਆ ਆਕਾਸ਼, ਮੋਲੀ ਧਰਤੀ ਮੋਲਿਆ ਆਕਾਸ਼, ਮੋਲੀ ਧਰਤੀ ਮੋਲਿਆ ਆਕਾਸ਼। ਕਟ ਕਟ ਮੋਲਿਆ ਆਤਮ ਪਰਗਾਸ। ਕਟ ਕਟ ਮੋਲਿਆ ਆਤਮ ਪਰਗਾਸ। ਕਟ ਕਟ ਮੋਲਿਆ ਆਤਮ ਪਰਗਾਸ। ਮੋਲੀ ਧਰਤੀ ਮੋਲਿਆ ਆਕਾਸ਼, ਮੋਲੀ ਧਰਤੀ ਮੋਲਿਆ ਆਕਾਸ਼, ਮੋਲੀ ਧਰਤੀ, ਮੋਲੀ ਧਰਤੀ, ਮੋਲੀ ਧਰਤੀ ਮੋਲਿਆ ਆਕਾਸ਼।
ਹਰ ਹਰ ਨਾਮ ਜਪੰਤਿਆ ਕਛ ਨਾ ਕਹਿ ਜਮਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੈ
ਹੋ ਹਰਿ ਪਾਈ, ਕਰਮ ਖੰਤੇ ਪਾਈਐ ਸੁਹਾਇ।
ਫੇਰ
ਅੰਤ ਤ੍ਰਿਪਣ ਮੋਲਿਆ ਮਿਲ ਸਾਧ ਸੁਖ ਉਪਜੈ ਲਤੀ ਸਭ ਸਾਈ।
ਅੰਮ੍ਰਿਤ ਫਲ ਪਾਏ।
ਨਾਨਕ ਸਿਮਰੈ ਏਕ ਨਾਮ ਫਿਰ ਭੋਰ ਨ, ਨਾਨਕ ਸਿਮਰੈ ਏਕ ਨਾਮ ਫਿਰ ਭੋਰ ਨ ਧਾਈ।
ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੇ ਹੋ ਹਰਿਆ ਭਾਈ, ਕਰਮ ਲਖਨ ਤੇ ਪਾਈਐ ਏਰ ਸੁਹਾਈ। ਵਾਣ ਤ੍ਰਿਣ ਤ੍ਰਿਭਵਨ ਮੋਲਿਆ ਅੰਮ੍ਰਿਤ ਫਲ ਪਾਏ। ਮਿਲ ਸਾਧੂ ਸੁਖ ਉਪਜੈ ਲਤੀ ਸਭ ਛਾਈ। ਨਾਨਕ ਸਿਮਰੈ ਕਾ ਨਾਮ ਫਿਰ ਬੌੜ ਨ ਤਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰ ਦੇ।
ਪੰਜੇ ਬੱਦੇ ਮਾਵਲੀ ਕਰ ਸੱਚਾ ਵਿੱਚ ਖੜੋਆ।
ਆਪਣੇ ਚੰਜ ਪਾਇਨ ਰੋਗ ਸੋਗ ਸਭ ਮਿਟ ਗਏ ਤਿਨ ਰਹਿ ਨਾਮ ਤੇ ਆਇਂਦਾ ਫਿਰ ਪਾਇ ਨ ਮੋਆ।
ਨਿਤ ਨਵਾਂ ਰੋਆ।
ਜਿਸ ਤੇ ਉਪਜਿਆ ਨਾਨਕਾ ਸੋਈ ਫਿਰ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪੰਜੇ ਬੱਦੇ ਮਾਵਲੀ ਕਰ ਸੱਚਾ ਢੋਆ। ਆਪਣੇ ਚਰਨ ਚ ਪੈਨ ਵਿੱਚ ਦਇ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਰੋਆ। ਤਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜੈ ਨਾਨਕਾ, ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ।